ਕੀ ਤੁਸੀਂ ਜਾਣਦੇ ਹੋ ਵਕਫ ਕੀ ਹੈ? ਵਕਫ ਦਾ ਮਤਲਬ ਹੁੰਦਾ ਹੈ ਰੋਕ ਦੇਣਾ, ਅਤੇ ਜੋ ਜ਼ਮੀਨ ਮੁਸਲਿਮ ਵੱਲੋਂ ਆਪਣੇ ਅੱਲਾ ਦੇ ਨਾਮ ਤੇ ਰੋਕ ਦਿੱਤੀ ਜਾਂਦੀ ਸੀ ਜਾਂ ਕਹਿ ਲਵੋ ਦਾਨ ਕਰ ਦਿੱਤੀ ਜਾਂਦੀ ਸੀ, ਤਾਂ ਉਸ ਨੂੰ ਵਕਫ ਕਿਹਾ ਜਾਂਦਾ ਸੀ। ਅਤੇ ਇਹਨਾਂ ਵਕਫ ਕੀਤੀਆਂ ਜ਼ਮੀਨਾਂ ਦੀ ਵਰਤੋਂ ਸਿਰਫ ਤੇ ਸਿਰਫ ਭਲਾਈ ਦੇ ਕੰਮਾਂ, ਜਿਵੇਂ ਕਿ ਸਕੂਲਾਂ, ਮਦਰਸੇ, ਕਾਲਜਾਂ, ਮਸਜਿਦਾਂ ਦੇ ਰੱਖ ਰਖਾਓ, ਸੜਕਾਂ, ਬ੍ਰਿਜਾਂ ਅਤੇ ਜ਼ਰੂਰਤਮੰਦਾਂ ਨੂੰ ਭੋਜਨ ਮੁਹੱਈਆ ਕਰਾਉਣ ਦੇ ਲਈ ਵਰਤੀ ਜਾ ਸਕਦੀ ਸੀ। ਇਸ ਜ਼ਮੀਨ ਨੂੰ ਨਾ ਤਾਂ ਵੇਚਿਆ ਜਾ ਸਕਦਾ ਸੀ ਅਤੇ ਨਾ ਹੀ ਇਸ ਨੂੰ ਕਿਸੇ ਹੋਰ ਕੰਮ ਲਈ ਵਰਤਿਆ ਜਾ ਸਕਦਾ ਸੀ। ਸਮਾਂ ਬੀਤਦਾ ਗਿਆ, ਜ਼ਮੀਨਾਂ ਦੇ ਰੱਖ ਰਖਾਅ ਵਾਲੇ ਮੁਲਤਵੀ ਬੀਤਦੇ ਗਏ, ਅਹੁਦੇਦਾਰ ਬੀਤਦੇ ਗਏ, ਅਹੁਦੇਦਾਰ ਬੀਤਦੇ ਗਏ ਤਾਂ ਉਹਨਾਂ ਦੇ ਮਨਸੂਬੇ ਵੀ ਬਦਲਦੇ ਗਏ। ਅੱਜ ਜ਼ਿਆਦਾਤਰ ਵਕਫ ਬੋਰਡ ਦੇ ਮੈਂਬਰ ਨਾ ਤਾਂ ਕਿਸੇ ਲੋੜਵੰਦ ਮੁਸਲਿਮ ਬੱਚੇ ਨੂੰ ਮੁਫਤ ਸਿੱਖਿਆ, ਮੁਫਤ ਰਾਸ਼ਨ ਜਾਂ ਸਿਹਤ ਸਹੂਲਤਾਂ ਦੇ ਰਹੇ ਨੇ, ਬਲਕਿ ਆਪਣੀ ਮਨਮਰਜ਼ੀ ਦੇ ਨਾਲ ਜ਼ਮੀਨਾਂ ਦੀ ਖਰੀਦ ਫਰੋਖਤ ਕਰ ਰਹੇ ਨੇ ਅਤੇ ਬਿਨਾਂ ਅੱਲਾ ਦਾ ਖੌਫ ਖਾਧੇ ਉਹਨਾਂ ਜ਼ਮੀਨਾਂ ਨੂੰ ਆਪਣੇ ਨਿੱਜੀ ਕੰਮਕਾਰਾਂ ਲਈ ਵਰਤ ਰਹੇ ਨੇ। ਅੱਜ ਇੱਕ ਤਰ੍ਹਾਂ ਨਾਲ ਸਾਡਾ ਮਕਸਦ ਹੋਣਾ ਚਾਹੀਦਾ ਹੈ ਕਿ ਅਸੀਂ ਆਪਣੇ ਅੱਲਾ ਦੇ ਨਾਮ ਤੇ ਸਦਕਾ ਜਰੀਏ ਕੀਤੀਆਂ ਹੋਈਆਂ ਜ਼ਮੀਨਾਂ ਨੂੰ ਕਿਸੇ ਦੇ ਨਿੱਜੀ ਹੱਥਾਂ ਦੀ ਕਠਪੁਤਲੀ ਨਾ ਬਣਨ ਦੇਈਏ। ਸੋਧ ਬਿੱਲ ਦੇ ਨਾਲ ਵਕਫ ਬੋਰਡ ਦੇ ਕੰਮਾਂ ਦੇ ਵਿੱਚ ਪਾਰਦਰਸ਼ਤਾ ਆਵੇਗੀ ਅਤੇ ਮੁਸਲਿਮ ਭਾਈਚਾਰੇ ਨੂੰ ਉਹਨਾਂ ਦੇ ਸਾਧਨਾਂ ਦੀ ਉਚਿਤ ਵਰਤੋਂ ਕਰਨ ਦਾ ਬਰਾਬਰ ਹੱਕ ਮਿਲ ਸਕੇਗਾ। ਵਕਫ ਸੋਧ ਬਿੱਲ ਮੁਸਲਿਮ ਭਾਈਚਾਰੇ ਦੀ ਸਮਾਜ ਸੇਵੀ ਸੰਸਥਾ ਵਕਫ ਬੋਰਡ ਨੂੰ ਖਤਮ ਕਰਨ ਲਈ ਨਹੀਂ, ਸਗੋਂ ਉਸ ਨੂੰ ਬਚਾਉਣ ਲਈ ਹੈ, ਕਿਉਂਕਿ ਵਕਫ ਬੋਰਡ ਦੇ ਮੈਂਬਰਾਂ ਅਤੇ ਅਹੁਦੇਦਾਰਾਂ ਵੱਲੋਂ ਵਕਫ ਬੋਰਡ ਦੀ ਪ੍ਰਾਪਰਟੀ ਦੀਆਂ ਨਿੱਜੀ ਹਿੱਤਾਂ ਲਈ ਵਰਤੋਂ ਕਰਨ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਉਹ ਲੋਕ ਜੋ ਵਕਫ ਦੇ ਸਾਧਨਾਂ ਦੀ ਦੁਰਵਰਤੋਂ ਕਰ ਰਹੇ ਨੇ, ਉਹ ਇਸ ਨੂੰ ਧਰਮ ਵਿਰੁੱਧ ਦੱਸ ਕੇ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਉਹ ਜਾਣਦੇ ਨੇ ਜੇਕਰ ਵਕਫ ਸੋਧ ਬਿੱਲ ਪਾਸ ਹੁੰਦਾ ਹੈ ਤਾਂ ਉਹ ਇਸ ਦੀ ਗਲਤ ਵਰਤੋਂ ਨਹੀਂ ਕਰ ਸਕਣਗੇ ਤੇ ਉਹਨਾਂ ਦਾ ਦਬਦਬਾ ਖਤਮ ਹੋ ਜਾਵੇਗਾ।